ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਅੱਜ ਚੱਲੇ ਆ ਜੀ ਕਿਰਨਾ ਭੈਣ ਕੋਲੇ, ਤੇ ਉਹਦੇ ਲਈ ਮੈਂ ਗਿਫਟ ਲਿਆ ਗਾ, ਤੁਹਾਨੂੰ ਉੱਥੇ ਹੀ ਦਿਖਾਵਾਂਗੇ ਕੀ ਲਿਆ ਗਾ। ਤੇ ਸੀ ਵੀਡੀਓ ਦੀ ਗੱਲ ਹੋ ਗਈ ਮੇਰੀ, ਉਹ ਹਜੇ ਕਹਿੰਦੀ ਸੀ ਬਣਾਉਣੀ ਨਹੀਂ, ਮੇਰੀ ਤਬੀਅਤ ਖਰਾਬ ਆ। ਤੇ ਮੇਰਾ ਬ੍ਰਦਰ ਆਇਆ ਹੋਇਆ ਤੇ ਇੱਧਰ ਬਈ ਕਿਰਨਾ ਭੈਣ ਕੋਲ ਜਾਣ ਨੂੰ ਅਸੀਂ ਆਏ ਹੋਏ ਆ ਤੇ ਜਾਵਾਂਗੇ ਅੱਜ। ਤੇ ਤੁਸੀਂ ਮੈਨੂੰ ਗਾਇਸ ਦੱਸੋ, ਸੂਟ ਮੇਰਾ ਸੋਹਣਾ ਸ਼ਨੀਲ ਦਾ ਕੋਟ ਸੂਟ ਹੈ।
ਬਹੁਤ ਸੋਹਣਾ। ਬਹੁਤ।
ਤੇ ਉਰਵਸ਼ੀ ਨੂੰ ਮਹਿਰੂਨ ਕਲਰ ਲੈ ਕੇ ਤਾਂ ਮੈਂ ਬਲੈਕ ਕਲਰ ਲਿਆ ਕਿਉਂਕਿ ਮੇਰੇ ਸਾਈਜ਼ ਹੈ ਨਹੀਂ ਸਾ। ਦੇਖੋ ਆਏ ਆਏ ਫੁੱਲ ਫੁੱਲ ਕੱਢੇ ਹੋਏ ਨੇ, ਆ ਦੇਖੋ ਵਧੀਆ ਘੈਂਟ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਕਿਰਨਾਂ ਦੇ ਘਰ ਜਾ ਕੇ। ਉਦੋਂ ਪਹਿਲਾਂ ਮੈਂ ਬਣਵਾਏ ਨੇ ਉਰਵਸ਼ੀ ਤੋਂ ਗੋਭੀ ਦੇ ਪਰੌਂਠੇ। ਮੇਰੇ ਚੈਨ ਦੇ ਦੇ ਉਰਵਸ਼ੀ। ਤੇ ਅਸੀਂ ਆਹ ਲਾ ਕੇ ਚੱਲ ਗਏ ਸੀਗੇ ਚੈਨ ਜਦੋਂ ਅਸੀਂ ਉੱਥੇ ਗਏ ਸੀ ਬਰਿੰਦਾਵਨ, ਪਰ ਉੱਥੇ ਇੱਦਾਂ ਦਾ ਕੋਈ ਮਾਹੌਲ ਹੈ ਨਹੀਂ ਸੀਗਾ। ਤੇ ਚਲੋ ਫਿਰ ਵੀ ਸੇਫਟੀ ਦਿੱਲੀ ਵਿੱਚ ਹੈਗਾ। ਤੇ ਅਸੀਂ ਤੁਹਾਨੂੰ ਜਾ ਕੇ ਮਿਲਾਂਗੇ ਉੱਥੇ। ਤੁਸੀਂ ਦੇਖੋ ਮੈਂ ਉਹਨੂੰ ਕੀ ਗਿਫਟ ਦਿੱਤਾ ਗਾ, ਤੇ ਜੇ ਤੁਹਾਨੂੰ ਪਸੰਦ ਆਇਆ ਗਿਫਟ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਵੀਡੀਓ ਸ਼ਾਇਦ ਹਜੇ ਅੱਜ ਨਾ ਬਣੇ, ਤੇ ਵੀਡੀਓ ਤਿਆਰੀ 'ਚ ਅਸੀਂ ਜਾ ਵੀ ਨਹੀਂ ਰਹੇ, ਕੋਈ ਸਾਡੀ ਟੀਮ ਘੱਟ ਆ ਹਜੇ। ਤੇ ਦੇਖਦੇ ਹਾਂ ਅਗਲੇ ਹਫਤੇ ਜਾਂ ਉਦੋਂ ਅਗਲੇ ਹਫਤੇ ਤੇ ਬਣਾਵਾਂਗੇ ਵੀਡੀਓ। ਤੇ ਹੁਣ ਖਾਵਾਂਗੇ ਆਪਾਂ ਗੋਭੀ ਵਾਲੇ ਪਰੌਂਠੇ ਤੇ ਨਾਲ ਪਰੀ।
ਬੂਆ ਜੀ, ਆ ਕਰੀ ਜਾਂਦੇ ਹੋ?
ਇਹ ਮੈਂ ਤੇਲ ਮਾਲਿਸ਼ ਕਰਕੇ ਹਟੀ ਸੀਗੀ ਤੇ ਆਹ ਹੱਥ ਪੂੰਝੇ, ਹੁਣ ਇੱਧਰ ਲੱਤ ਤੇ ਕਰਦੀ ਥੋੜਾ ਦਰਦ ਕਰੀ ਜਾਂਦੀ ਲੱਤ ਮੇਰੀ। ਦੂਜੀ ਮੈਂ ਕਿਹਾ ਦੂਜੀ ਤੇ ਵੀ ਕਰ ਲਾਂ ਥੋੜਾ ਜਿਹਾ। ਪਰੀ ਮੇਰਾ ਸੂਟ ਸੋਹਣਾ
ਬਹੁਤ ਦੂਰ ਹੂੰ।
ਹੈ ਨਾ? ਹੋਰ ਲਿਆਉਂਦੇ ਆ ਸਿਆਲੇ ਨੂੰ, ਗਰਮ ਬਹੁਤ ਆ ਇਹ ਸੂਟ। ਆਪਾਂ ਬਲੈਕ ਕਲਰ ਲੈਣੇ, ਪਿਛਲੇ ਵਾਰੀ ਬਿਊਟੀ ਲਈ ਸੀ, ਬਿਊਟੀ ਲਈ ਸੀ ਪਿਛਲੇ ਵਾਰੀ ਮੇਰੇ ਲਈ ਸੂਟ ਅੱਠ ਹਜ਼ਾਰ ਦਾ ਬਲੈਕ ਕਲਰ ਦਾ, ਮੈਂ ਤੁਹਾਨੂੰ ਦੱਸਦੀ ਹਾਂ ਗਾਇਸ। ਤੇ ਆਹ ਪਤਾ ਕਿੰਨੇ ਦਾ ਲਿਆ ਮੈਂ? ਦੋ ਹਜ਼ਾਰ ਦਾ। ਬਸ ਥੋੜਾ ਜਿਹਾ ਮੋਟਾ ਸੀ ਇਹਦੇ ਨਾਲ। ਉਹ ਮੈਂ ਹਜੇ ਤੱਕ ਨਹੀਂ ਪਾਇਆ, ਉਰਵਸ਼ੀ ਪਾਉਂਦੀ, ਮੈਂ ਪਾਉਂਦੀ ਨਹੀਂ ਉਹ ਸੂਟ, ਮੋਟਾ ਥੋੜਾ ਜਿਹਾ ਉਹ। ਤੇ ਮੈਨੂੰ ਆਹ ਕੀ ਫਿਰ ਲਿਆ ਨਹੀਂ ਹੋਣਾ।
ਈਜ਼ੀ ਲਿਖਿਆ ਨਹੀਂ ਪਰਚੀ ਤੇ। ਈਜ਼ੀ।
ਦੇਖ ਕਿੰਨੇ ਸੋਹਣੇ ਫੁੱਲ ਵੀ ਕੱਢੇ ਨੇ, ਸੋਹਣਾ ਨਾ? ਇਹ ਫੁੱਲ ਇੱਕ ਪਾਸੇ ਇਹਦੇ, ਲੈ ਮੈਂ ਤਾਂ ਕਿਤੇ ਦੋਨੇ ਪਾਸੇ ਆ।
ਹਾਂ ਓਏ।
ਹੁਣ ਵੇਖ ਲਾ। ਚਾਹ ਆ ਸੋਹਣੇ ਬਾਹੂ ਹਨਾ। ਚੱਲ ਕੱਢ ਦੇ। ਮੇਰਾ ਪਰੌਂਠਾ, ਆਪਾਂ ਲੱਗੇ ਹੁਣ ਪਰੌਂਠਾ ਖਾਣ। ਔਰ ਵਸ਼ੀ ਕੁਛ ਨਾਲ ਦੇ ਦੇ ਯਾਰ। ਦਹੀਂ ਮੈਂ ਨਹੀਂ ਖਾਣਾ, ਮੱਖਣ ਮੈਂ ਨਹੀਂ ਖਾਣਾ, ਘਿਓ ਮੈਂ ਨਹੀਂ ਖਾਣਾ। ਔਰ ਵੀ ਸਬਜ਼ੀ ਪਈ ਹੈ ਮਾੜੀ ਜੀ ਮਟਰ ਪਨੀਰ ਦੀ, ਦੇ ਦੇ ਮਾੜੀ ਜੀ। ਹਾਂ ਯਾਰ ਕੋਸ਼ਿਸ਼ ਕਰ ਮਾੜੀ ਜੀ, ਜ਼ਿਆਦਾ ਨਹੀਂ, ਥੋੜੀ ਥੋੜੀ। ਤੇ ਆਪਾਂ ਲੱਗੇ ਆ ਜੀ ਪਰੌਂਠਾ ਖਾਣ ਗੋਭੀ ਵਾਲਾ, ਨਾਲ ਸਬਜ਼ੀ ਖਾਵਾਂਗੇ ਥੋੜੀ ਜਿਹੀ ਮਟਰ ਪਨੀਰ ਦੀ। ਲੂਣ ਘੱਟ ਪਰੌਂਠੇ 'ਚ, ਸਵਾਦ ਬਹੁਤ ਬਣਿਆ। ਹਮ, ਸਬਜ਼ੀ ਨਾਲ ਬਹੁਤ ਸਵਾਦ ਲੱਗੀ।
ਤੂੰ ਵੀ ਖਾ ਲੈ ਪਰੀ ਪਰੌਂਠਾ।
ਆਪਾਂ ਤਾਂ ਲੰਗਰ ਖਾ ਕੇ ਆਏ ਆ ਗੁਰਦੁਆਰੇ ਚ।
ਅੱਜ ਗੁਰਦੁਆਰੇ ਬਾਬੇ ਨਾਨਕ ਦਾ ਪਰੌਂਠਾ ਖਾ ਕੇ ਆਪਾਂ ਪਹੁੰਚਦੇ ਹਾਂ ਕਿਰਨਾਂ ਕੋਲ, ਠੀਕ ਹੈ? ਓਕੇ। ਆਹਾ ਹਾ, ਆਹ ਹੁੰਦਾ ਪਰੌਂਠਾ, ਵਾਹ ਵਾਹ, ਹੂੰ, ਭਾਫਾਂ ਹੀ ਉੱਠਦੀਆਂ ਪਰੌਂਠੇ ਦੀਆਂ। ਅੱਜ ਅਦਰਕ ਨਹੀਂ ਪਾਇਆ ਮੇਰੀ ਪਸੰਦ ਦਾ। ਆਲੂ ਆਲੂ ਕੱਢ ਤੇ ਮਟਰ ਰੱਖ ਲਏ ਮੈਂ। ਆਖਰੀ ਸੈਸ਼ਨ ਆ ਚਾਹ ਦਾ, ਬਸ ਪੀ ਕੇ ਚੱਲਦੇ ਹਾਂ ਅਸੀਂ। ਕਿਰਨਾ ਕਿਰਨਾ ਹੋਈ ਪਿਆ ਅੱਜ ਬਲੌਗ ਚ। ਕਿਰਨਾ ਆ ਗਈ ਮੈਂ। ਆਪਾਂ ਮਿਲ ਰਹੇ ਆ ਤਿੰਨ ਮਹੀਨੇ ਬਾਅਦ। ਤਿੰਨ ਮਹੀਨੇ ਹੋ ਗਏ, ਹੋਰ ਤਿੰਨ ਹੋ ਗਏ, ਤਿੰਨ ਕਿ ਦੋ ਹੋ ਗਏ। ਬੀਬੀ ਵਾਲਾ ਗਏ ਚੁੱਪ ਕਰਕੇ ਹੋ ਗਿਆ, ਦੋ ਮਹੀਨੇ ਹੋ ਗਏ, ਢਾਈ ਮਹੀਨੇ ਹੋ ਗਏ, ਦੋ ਢਾਈ ਮਹੀਨੇ। ਆਪਾਂ ਜਲਦੀ ਮਿਲਦੇ ਚੰਗਾ, ਅੱਜ ਵਾਹਵਾ ਗੱਲਾਂ ਮਾਰ ਕੇ ਆਵਾਂਗੇ। ਥਾਈਲੈਂਡ ਵਾਲੇ ਬੂਟ ਨੇ। ਬਿਊਟੀ ਲੈ ਕੇ ਆਈ ਸੀ ਆਪਣੇ ਲਈ ਵਾਈਟ ਤੇ ਮੇਰੇ ਲਈ ਲੈ ਕੇ ਆਈ ਹੈ ਬਲੈਕ। ਇਹ ਹੁਣ ਬਲੈਕ ਡਰੈਸ ਮੈਂ ਪਾਉਣ ਲੱਗੀ ਹਾਂ। ਚੰਦ ਸਾਸਾ। ਚਲੋ ਕਪਤਾਨ, ਚਲੋ ਜੀ। ਆ ਦੇ ਇੱਧਰ ਦੇਖੀ, ਲੈ ਚੜ ਗਿਆ। ਦੇਖ ਦੇਖ ਲੈ ਤੇਰਾ ਤਰੀਕਾ ਦਾ। ਆ ਦੇਖੋ ਕਪਤਾਨ ਨਾ ਜਲਦੀ ਜਲਦੀ ਛਾਲ ਮਾਰ ਕੇ ਚੜ ਗਿਆ ਵਿੱਚ। ਆ ਸੀਟ ਕਿਹਨਾਂ ਨੇ ਲੰਬੀ ਪਾਈ ਹੈ ਬਈ? ਨਹੀਂ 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 ਨਹੀਂ, ਨਹੀਂ, ਕੱਢ ਦੇ ਬਸ। ਅਸੀਂ ਕੈਮਰਾ ਮਤਲਬ ਪਿੱਛੇ ਸਾਫ਼ ਕਰਨ ਵਾਲਾ। ਹੁਣ ਆਪਾਂ ਲੈਣ ਲੱਗੇ ਉਹਦੇ ਲਈ ਮਠਿਆਈ, ਮਠਿਆਈ ਮਠਿਆਈ ਲਵਾਂਗੇ। ਆਹ ਤਾਂ ਰਾਹ 'ਚ ਬ੍ਰਿਜ ਬਾਸੀ ਵਾਲੇ ਵੀ ਸੀਗੇ, ਉਧਰ ਜਾਂਦੇ ਆਪਾਂ। ਤੇ ਆਪਾਂ ਕਿਰਨਾਂ ਦੇ ਘਰੇ ਅੱਜ ਤਿੰਨ ਮਹੀਨੇ ਢਾਈ ਮਹੀਨੇ ਬਾਅਦ ਚੱਲੇ ਆ ਕਿਰਨਾਂ ਦੇ ਘਰੇ ਆਪਾਂ। ਹਾਂ, ਜਾਣਾ ਪੈਣਾ ਹੀ ਸੀ, ਬਹੁਤ ਚਿਰ ਹੋ ਗਿਆ ਸੀ। ਆ ਜਾ ਪੁੱਤ ਉੱਤੇ ਆ ਜਾ। ਆਏ ਮੇਰੀ ਕਾਕੀ, ਆ ਦੇ, ਆ ਆ ਉੱਪਰ ਉੱਪਰ ਆ ਜਾ, ਆ ਜਾ।
ਉੱਥੇ ਮੁੜਨਾ ਪਊ ਯੂਟਰਨ।
ਹਾਂ, ਯੂਟਰਨ। ਯਾਰ ਦੁਕਾਨ ਭਵਾਨੀ ਵਾਲੇ, ਭਵਾਨੀ ਸਵੀਟਸ ਵਾਲੇ, ਉਹਨਾਂ ਦੇ ਲੈਣੀ ਆਪਾਂ ਮਿਠਾਈ। ਦੀਵਾਲੀ ਦੇ ਬਈ ਗਏ ਨਹੀਂ ਸੀ ਆਪਾਂ ਵਿਚਾਰੀ ਕਿਰਨਾਂ ਕੋਲੇ, ਹੁਣ ਚੱਲੇ ਆਂਗੇ। ਆ ਆ ਗਏ ਭਵਾਨੀ ਵਾਲੇ। ਜੇ ਕਿਸੇ ਨੇ ਲੈਣੀ ਹੈ ਬ੍ਰਿਜ ਵਾਸੀ ਜਾਂ ਭਵਾਨੀ ਵਾਲੇ, ਬਠਿੰਡੇ 'ਚ ਬਹੁਤ ਵਧੀਆ ਇਹਨਾਂ ਦੀ ਮਿਠਾਈ ਆ, ਔਰ ਮਹਿੰਗੀ ਤਾਂ ਹੈਗੀ ਥੋੜ੍ਹੀ ਜਿਹੀ, ਪਰ ਬਹੁਤ ਟੇਸਟ ਤੇ ਬਹੁਤ ਵਧੀਆ। ਲੈ ਲਈ ਹੈ ਜੀ ਤੇ ਆਪਾਂ ਚੱਲੇ ਆ। ਖੋਇਆ ਕਤਲੀ ਲਈ ਆ, ਖੋਇਆ ਕਤਲੀ ਕਾਜੂ ਹੁੰਦੀ ਇੱਕ, ਤੇ ਬਹੁਤ ਫਰੈਸ਼ ਇਹਨਾਂ ਦੇ ਹੈਗੀ ਆ ਮਿਠਾਈ ਵਗੈਰਾ। ਕਈ ਦਿਨ ਹੋ ਗਏ ਥਰੈਡਿੰਗ ਨਹੀਂ ਕਰਾਈ, ਪਾਰਲਰ 'ਚ ਜਾਂਦੇ ਥਰੈਡਿੰਗ ਵੀ ਕਰਵਾਉਂਗੀ, ਫਿਰ ਮੈਨੂੰ ਫਿਰ ਦੁਬਾਰੇ ਆਉਣਾ ਪਊ ਵਾਪਸ, ਤੇ ਕਰਵਾ ਕੇ ਗਾਂਹ ਫਿਰ ਚੱਲ ਜਾਵਾਂਗੇ ਜੀ। ਅਸੀਂ ਪਾ ਲਈ ਆ ਮਲੋਟ ਰੋਡ, ਮਲੋਟ ਰੋਡ। ਉਹਦੇ ਪਾਰਲਰ ਵਾਲੀ ਕਹਿੰਦੀ ਮੈਂ ਬਿਜ਼ੀ ਆ, ਤੇ ਫਿਰ ਮੈਂ ਕਿਹਾ ਚਲੋ ਜਿੱਧਰ ਸਸਤਾ ਰਸਤਾ ਉੱਧਰ ਚੱਲੋ, ਸੌਖਾ ਮਤਲਬ ਸਸਤਾ ਸੌਖਾ। ਤੇ ਹੁਣ ਚੱਲੇ ਅਸੀਂ ਇੱਧਰ ਦੀ, ਤੇ ਮੇਰੀ ਭੈਣ ਕੋਲੇ ਚੱਲੇ ਹਾਂ ਅਸੀਂ। ਭੈਣ ਹੀ ਆ ਵਿਚਾਰੀ ਆਪਣੀ, ਹਨਾ। ਤੇ ਅੱਜ ਬਿਮਾਰ ਆ, ਨਹੀਂ ਤਾਂ ਅੱਜ ਵੀ ਚੱਕ ਦੇਣੀ ਸੀ ਵੀਡੀਓ ਅਸੀਂ, ਇੱਕ ਅੱਧੀ ਬਣਾ ਹੀ ਦੇਣੀ ਸੀਗੀ।
ਬ੍ਰਦਰ ਨੇ ਬਈ ਨਾਲ ਗੱਡੀ ਚਲਾ ਰਹੇ ਨੇ ਤੇ ਪਿੱਛੇ ਬੈਠੀ ਆਪਣੀ ਪਰੀ। ਕਿੱਧਰ ਗਈ? ਕਪਤਾਨ ਕਿੱਥੇ ਆ? ਕਪਤਾਨ ਲੈ ਲੈ ਵਾਲ ਇੱਧਰ ਨਾ ਵੜ ਜਾ ਉਰਵਸ਼ੀ। ਹਾਂ ਹਾਂ, ਖਿੱਚ ਲੈ, ਖਿੱਚ ਲੈ। ਉਰਵਸ਼ੀ ਯਾਦ ਰਹਿੰਦੀ ਮੇਰੇ ਚੌਵੀ ਘੰਟੇ। ਪਰੀ ਨੂੰ ਕਹਿਣਾ ਸੀਗਾ ਅੱਜ ਸਾਡਾ ਬ੍ਰਦਰ ਆ ਨਾਲ, ਤੇ ਮੈਂ ਕਿਹਾ ਚੱਲ ਚੱਲਦੇ ਆ ਆਪਾਂ, ਕਿਉਂਕਿ ਗਿਫਟੀ ਦੇ ਥੋੜਾ ਥੋੜਾ ਪੇਨ ਹੋ ਰਿਹਾ ਉਹਦੇ ਅਹ ਪੱਥਰੀ ਦਾ। ਤੇ ਮਲੋਟ ਰੋਡ, ਮਲੋਟ ਰੋਡ ਆ, ਮਲੋਟ ਰੋਡ।
ਹਾਂ, ਮਲੋਟ।
ਵੈਸੇ ਅਸੀਂ ਇੱਧਰ ਇਸ ਤੱਕ ਕਦੇ ਆਏ ਨਹੀਂ ਰਹੇ।
ਤੇ ਸਿੱਧਾ ਬਾਹਰ ਤੋਂ ਅਸੀਂ ਇੱਕ ਨੇੜੇ ਤੋਂ ਵੜ ਜਾਂਗੇ।
ਥਰਮਲ ਵੱਲ ਦੀ ਹੋ ਗਿਆ ਇਹ ਤਾਂ। ਹਾਂ, ਆ ਉੱਧਰ ਦੀ ਆਉਂਦਾ ਹੁੰਦਾ ਰਸਤਾ ਲੈ।
ਹਾਂ ਫਿਰ ਕਿਉਂ ਇਧਰ ਨੇੜੇ ਤੋਂ ਸ਼ਾਰਟਕਟ ਨੇੜਾ ਹੈਗਾ।
ਇੱਧਰ ਉਹ ਆਊਗਾ ਲਾਲ ਸਿੰਘ ਬਸਤੀ।
ਹਾਂ।
ਅੱਛਾ, ਫਿਰ ਅਸੀਂ ਉੱਧਰ ਦੀ, ਅੱਛਾ ਉੱਧਰ ਦੀ ਪਾ ਲੈਂਦੇ ਹੁੰਦੇ ਆ। ਮੈਂ ਵੈਸੇ ਪਹਿਲੀ ਵਾਰ ਆਈ ਇੱਧਰ ਦੀ। ਥਰਮਲ ਸਾਡੇ ਬਠਿੰਡੇ ਦੀ ਸ਼ਾਨ, ਥਰਮਲ ਪਲਾਂਟ।
ਵਧੀਆ ਵੀ ਥਰਮਲ ਵੀ ਆ ਕੇ ਵਿੱਚ ਵਧੀਆ ਹੋ ਗਿਆ।
ਤੇ ਹੋਰ ਆ ਦੇਖੋ ਜੀ ਥਰਮਲ, ਸਾਡੇ ਥਰਮਲ, ਥਰਮਲ ਵੱਲ ਦੀ ਅਸੀਂ ਆਏ ਹਾਂ ਅੱਜ। ਵਾਹ ਵਾਹ, ਕਿਆ ਬਾਤ। ਥਰਮਲ ਥਰਮਲ ਹੀ ਹੈ, ਥਰਮਲਾਂ ਤੋਂ ਜਾਣੇ ਜਾਂਦੇ ਆ।
ਉਹ ਉੱਥੋਂ ਗੈਸ ਪਵਾਵਾਂਗੇ ਬਸ।
ਜਿਹਨੇ ਇੱਕ ਮਹੀਨਾ ਹੋ ਜੂ ਮੈਨੂੰ ਲੈਂਦੇ। ਕਿਹਾ ਸੀ ਕਿਰਨ ਨੂੰ ਮੈਂ ਵਰਿੰਦਾਵਨ ਜਾਵਾਂ, ਫੇਰ ਜਾਵਾਂਗੇ। ਅਫਸਾਨਾ ਖਾਨ ਕੋਲੇ ਮੈਨੂੰ ਕਿਹਾ ਸੀ ਵਿਚਾਰੇ ਨੇ, ਜਾਣ ਨੂੰ ਜਾਣਾ ਸੀਗਾ, ਨਹੀਂ ਜਾ ਹੋਇਆ।
ਹੁਣ ਵੀ ਜਾਣਾ ਸੀਗਾ।
ਉਹ ਤਾਂ ਗਈ ਵੀ ਉੱਥੇ ਤੇ ਹੋਰ ਉਹਨਾਂ ਬੁਲਾਇਆ ਸੀਗਾ, ਮ, ਨਹੀਂ ਗਈ ਫਿਰ ਮੈਂ।
ਗਈ ਹੋਈ ਆ। ਅੱਛਾ।
ਫਿਰ ਬਿਊਟੀ ਨੇ ਟਿਕਟਾਂ ਬੁੱਕ ਕਰਾਤੀਆਂ ਉੱਧਰ। ਫਿਰ ਚੱਲ ਮੈਂ ਕਿਹਾ ਅਫਸਾਨਾ ਖਾਨ ਕੋਲ ਤਾਂ ਫੇਰ ਵੀ ਚੱਲ ਜਾਂਗੇ, ਪਰ ਰੱਬ ਨੂੰ ਨਹੀਂ ਮਿਲਿਆ ਜਾਣਾ ਨਾ ਛੇਤੀ।
ਨਹੀਂ, ਕਿਰਨਾ ਗਈ ਹੋਈ ਉੱਥੇ।
ਤੇ ਹੋਰ ਬੁਲਾਇਆ ਸੀ ਉਹਨੂੰ ਕਿਰਨਾਂ ਨੂੰ। ਹਾਏ ਬਈ ਧਿਆਨ ਨਾਲ ਭਾਈ ਕਾਕਾ, ਮੈਨੂੰ ਤਾਂ ਡਰ ਲੱਗਦਾ।
ਲੈ ਦੱਸ। ਬੱਠੇ ਵਾਲਾ ਉਹ ਲੱਗਦਾ ਨਾਲ ਚੁੱਪ ਕਰਕੇ ਬਹਿ ਜਾ ਆਰਾਮ ਨਾਲ ਬਸ।
ਮੈਨੂੰ ਨੀ ਪਤਾ, ਡਰ ਲੱਗਦਾ ਮੈਨੂੰ ਨਾ ਹੋਵੇ।
ਪਿੱਛੇ ਬਹਿ ਜਾ ਫਿਰ।
ਕਿਉਂ ਮੈਂ ਪਿੱਛੇ ਆ ਦੇਖ ਭਾਈ, ਇਹ ਭਾਈ ਸਾਡਾ ਡਰਾਈਵਰ ਘੈਂਟ ਆ।
ਹਾਂ।
ਆ ਦੇ, ਮੈਨੂੰ ਤਾਂ ਡਰ ਲੱਗੀ ਜਾਂਦਾ ਅੱਜ। ਮੈਂ ਕਿਹਾ ਤੇਜ਼ ਵਾਲੀ, ਕਹਿੰਦਾ ਅੱਸੀ ਤੇ, ਮੈਂ ਕਿਹਾ ਵੀ ਸੱਠ ਤੇ, ਆਪਾਂ ਸੱਠ ਵਾਲੇ ਆ। ਜਿਹੜਾ ਬੰਦਾ ਨਾਲ ਬੰਦਾ ਡਰਾਈਵਰ ਦੇ, ਡਰਾਈਵਰ ਉਹਨੂੰ ਝਿੜਕੂਗਾ, ਪਰ ਜਿਹੜਾ ਮੇਰੇ ਨਾਲ ਚਲਾਉਂਦਾ ਉਹਨੂੰ ਕਹਿੰਦਾ ਐ ਨਹੀਂ ਐ ਚਲਾ ਭਾਈ।
ਹੁਣ ਮੇਰਾ ਬਾਬੂ ਤੇ ਮੈਂ ਜਾਂਦੇ ਇੱਕ ਸੌ ਵੀਹ ਤੋਂ ਘੱਟ ਜਾਂਦੇ ਨਹੀਂ ਅਸੀਂ। ਇੰਨੇ ਟਾਊਨ ਕਰਦੇ ਹਾਂ, ਇੱਕ ਸੌ ਵੀਹ ਤੇ ਜਾਂਦੇ ਆ।
ਹੂੰ, ਉਸ ਤੇ ਜਾਨੀ ਹੁੰਨੇ ਸੱਠ ਸੱਤਰ ਦੀ ਜਾਂਦੇ, ਸੱਠ ਤੇ। ਮੈਂ ਤਾਂ ਕਹਿੰਦੀ ਚਾਲੀ ਤੇ ਚਲਾਓ ਭਰਾਵੋ, ਹੌਲੀ ਹੌਲੀ ਨਾ ਤੁਰ, ਕਹਿੰਦਾ ਤੁਰ ਕੇ ਜਾ ਵੜਿਆ ਕਰੋ।
ਤੁਰ ਕੇ ਵਗ ਜਾ ਕਰੋ।
ਹਾਂ ਹਾਂ ਹਾਂ, ਕਰੂਗਾ ਕਰੂ ਆਪਣੀ ਕੱਟ ਕੇ ਬਣਾ ਦੇ, ਕੱਟ ਦੇ ਵੀਡੀਓ। ਚੱਲ ਕਰ ਕਰ ਕਰ, ਚੱਲ ਕਰ, ਆ ਜਾ, ਚੱਲ ਚੱਲ, ਕਰ ਲੈ ਕਰ ਲੈ ਕਰ ਲੈ ਕਰ ਲੈ, ਘੁੰਮ ਲੈ ਘੁੰਮ ਲੈ ਘੁੰਮ ਲੈ, ਕਰ ਲੈ ਕਰ ਲੈ ਘੁੰਮ ਕੇ।
ਕੱਟਤੀ ਸੀ।
ਇਹ ਸਟੈਮਿਨਾ ਬਣਾਉਂਦਾ, ਸਟੈਮਿਨਾ। ਆ ਜਾ, ਇੱਧਰ ਹੀ ਕਰ ਲੈ ਲਿਆ, ਉੱਧਰ ਨਹੀਂ ਜਾਣਾ, ਸਾਹ ਜੁੱਤੀਆਂ ਲਪੇਟਦੀਆਂ ਮੇਰੇ ਤੂੰ।
ਚੱਲ ਹੁਣ ਕਰ ਲਾ, ਬਾਥਰੂਮ ਕਰ ਲੈ। ਆਈ ਕਰ। ਹਾਂ, ਛੋਟਾ ਜਿਹਾ ਸੀਗਾ ਪੰਤਾਲੀ ਕੁ ਦਿਨ ਦਾ। ਚੱਲ ਫਿਰ ਨਹੀਂ ਕਰਨੀ ਪਈ, ਚੱਲ ਚਲੋ ਫਿਰ, ਚਲੋ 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 ਫਿਰ। ਚੱਲ ਬਸ ਮੇਰੇ ਦੱਸ। ਕਿਰਨਾਂ ਦੇ ਨੇੜੇ ਤੇੜੇ ਪਹੁੰਚਣ ਵਾਲੇ ਆਪਾਂ। ਕਿਹੜਾ ਚੌਂਕ ਆ ਗਿਆ ਰਾਜੇ?
ਉਹ ਕਿਸਾਨ ਕਿਸਾਨ ਚੌਕ ਆਊਗਾ।
ਕਿਸਾਨ ਕਿਸਾਨ ਚੌਂਕ। ਆਹੋ, ਇੱਧਰ ਕਿਸਾਨ ਆਉਂਦਾ ਪਹਿਲਾਂ। ਹਰੇ ਹਰੇ ਪੌਦੇ ਆ ਕਿੰਨੇ ਸੋਹਣੇ। ਚੌਂਕ ਆ ਗਿਆ ਜੀ, ਦਿਖਾਉਣੇ ਆ ਤੁਹਾਨੂੰ ਕਿਸਾਨ ਚੌਂਕ। ਕਿਸਾਨ ਚੌਂਕ, ਕਿਸਾਨ ਚੌਂਕ ਤੋਂ ਕਿੱਧਰ ਨੂੰ ਜਾਣਾ ਫਿਰ?
ਸਿੱਧਾ ਹੀ।
ਆ ਅੱਛਾ, ਸਿੱਧਾ ਜਾਣਾ। ਇਹ ਜੇ ਇੱਧਰੋਂ ਆਵਾਂਗੇ ਫਿਰ ਆਈ ਨੂੰ ਮੁੜਨਾ।
ਆ ਫਾਰ ਆ ਹੈਗਾ। ਹਾਂ।
ਜਿੱਧਰ ਨੂੰ ਕਿਸਾਨਾਂ ਦਾ ਮੂੰਹ ਆ ਜੀ, ਉਧਰ ਨੂੰ ਕਿਰਨਾਂ ਦਾ ਘਰ ਆ। ਕਿਉਂਕਿ ਮੈਂ ਮੈਂ ਭੁੱਲ ਜਾਂਦੀ ਆ। ਇੱਧਰ ਨੂੰ ਬਲਦਾਂ ਦਾ ਮੂੰਹ ਜਿੱਧਰ ਨੂੰ, ਉਧਰ ਨੂੰ ਕਿਰਨਾਂ ਦਾ ਘਰ। ਪਤਾ ਲੱਗ ਗਿਆ ਵੀ ਜਿੱਧਰ ਨੂੰ ਮੂੰਹ ਆ ਨਾ ਬਲਦਾਂ ਦਾ, ਤੇ ਉਧਰ ਨੂੰ ਕਿਰਨਾਂ ਦਾ ਘਰ ਆ।
ਹਾਂ।
ਨਹੀਂ, ਮੈਂ ਤਾਂ ਪੂੰਛ ਵੱਲ ਨੂੰ ਤੁਰੀ ਜਾਣਾ, ਜਿੱਧਰ ਨੂੰ ਬਲਦਾਂ ਦੀ ਪੂੰਛ ਆ। ਐ ਨੂੰ ਜਾ ਕੇ ਫੇਰ ਅੱਗੇ ਇੱਕ ਹੋਰ ਚੀਜ਼ ਆਊਗੀ, ਫੇਰ ਆਊਗਾ ਜੀ ਪੰਚਮੁਖੀ ਮੰਦਿਰ ਕਿਰਨਾਂ ਦੇ ਘਰ ਨੂੰ।
ਮੰਦਰ ਦਾ ਚੌਂਕ।
ਇਹ ਕਿਹੜਾ ਆ ਗਿਆ ਚੌਂਕ?
ਇਹ ਬੀੜ ਤਲਾਅ।
ਸਿੰਘ ਜੀ ਵਾਲਾ ਚੌਂਕ ਕਿਹੜਾ? ਸਿੰਘ ਜੀ ਚੌਂਕ ਆ ਗਿਆ ਜੀ। ਸਿੰਘ ਜੀ ਚੌਂਕ ਤੋਂ ਪੰਚਮੁਖੀ ਅੱਗੇ।
ਪੰਚਮੁਖੀ ਹੋ ਅੱਗੇ ਰਹਿ ਗਿਆ।
ਅੱਛਾ, ਇਹ ਆ ਗਿਆ ਇੱਧਰ।
ਬੀੜ ਤਲਾਅ ਵਾਲਾ।
ਮੈਨੂੰ ਨੀ ਪਤਾ, ਉਹ ਤਾਂ ਭਰਾਵਾ ਮੈਂ ਤਾਂ ਜਦੋਂ ਆਊਂਗੀ ਪਤਾ ਲੱਗੂਗਾ। ਇੱਧਰ ਘਰ ਹੈਗਾ। ਬਸ ਮੈਂ ਕਹਿ ਤਾ, ਇੱਧਰ ਆ ਗਿਆ ਜੀ ਅਸੀਂ ਅੱਗੇ ਜਾ ਕੇ। ਇੱਧਰ ਨਹੀਂ ਪਤਾ ਮੈਨੂੰ ਤਾਂ, ਨਵੇਂ ਨਵੇਂ ਰਾਹ ਨਹੀਂ ਪਤਾ ਲੱਗਦਾ।
ਬਸ ਕਿਸਾਨ ਵਾਲਾ ਚੌਂਕ ਕਿਹੜਾ? ਇੱਕ ਆਹ ਟੱਪਣਾ ਸਾਰਾ।
ਥੋੜੇ ਜਿਹੇ ਪਹੁੰਚ ਗਏ। ਹਾਂ, ਉਹ ਮੁੰਡਾ ਨੀ ਜਿੱਥੇ ਸ਼ਾਇਦ ਉਹ ਆ।
ਸਾਰਾ ਟੱਪਣਾ ਪਊਗਾ।
ਹਾਂ, ਉੱਧਰ।
ਹਾਂ, ਸਾਰੀ ਮਾਰਕੀਟ ਟੱਪਣੀ ਪਊਗੀ।
ਹੂੰ, ਅਸੀਂ ਅਸੀਂ ਇੱਥੇ ਹੀ ਮੋੜ ਲਈ ਬਸ। ਆ ਆ ਆ ਗਲੀ ਮੋੜ ਲਈ ਅਸੀਂ ਜਾਂਦੇ ਹੁੰਦੇ ਹਾਂ। ਉਹ ਸੇ ਕਿਰਨਾਂ ਦਾ ਘਰ, ਭਾਵੇਂ ਦੇ ਉੱਧਰ ਦੀ ਮੋੜ ਲਾ। ਉਹ ਖੜੀ ਗੱਡੀ ਉਹਨਾਂ ਦੀ। ਝੰਡਾ ਕਾਹਦਾ ਲਾਈ ਬੈਠੀ ਆ? ਹਾਂ, ਇੱਧਰ ਮੋੜ ਲਾ। ਆ ਗਿਆ ਘਰ ਕਿਰਨਾਂ ਦਾ ਬਾਈ, ਸਾਡੀ ਭੈਣ ਦਾ ਘਰ ਆ। ਭਾਈ ਦੇ ਮਗਰ ਮਗਰ ਜਾ ਵੜ।
ਉਹ ਸਾਹਮਣੇ ਆ ਗਿਆ ਤੁਹਾਨੂੰ ਪਤਾ ਹੀ ਹੈ।
ਘਰ ਆ ਸੀ। ਧੁੰਦਲਾ ਹੀ ਹੋ ਗਿਆ ਕੈਮਰਾ। ਹਸਬੈਂਡ ਖੜੇ ਨੇ।
ਵਾਇਰਲ ਹੋਇਆ ਪਿਆ, ਵਾਇਰਲ।
ਕੀ ਹੋ ਗਿਆ?
ਮੈਂ ਰਾਤ ਨੂੰ ਬਾਹਰ ਸੀ।
ਬੈਠੋ ਹੋਏ ਸਿੱਕਾ ਤੇ ਇਹ ਪ੍ਰਸਾਦਪੁਰ ਹੈ ਕੀ ਹੈ?
ਇੱਥੇ ਬੈਠੇ ਬਾਹਰ, ਉਹ ਇੱਥੇ ਬੈਠੇ।
ਹਾਂ, ਪ੍ਰਸਾਦਪੁਰ ਹੈ।
ਚੱਲ ਬਸ ਕੱਟ ਦੇ।
ਸਤਿ ਸ਼੍ਰੀ ਅਕਾਲ ਫਰੈਂਡ, ਮੈਂ ਤੁਹਾਡੀ ਆਪਣੀ ਕਿਰਨਦੀਪ ਬਠਿੰਡਾ ਤੇ ਆਪਣੇ ਕੋਲੇ ਆਈ ਹੈ ਜੀ ਅੱਜ Kuki ਭੈਣ ਕਮੇਟੀਆਂ ਵਾਲੀ, ਤੇ ਇਹ ਦੀਵਾਲੀ ਤੇ ਆਏ ਨਹੀਂ ਸੀਗੇ ਤੇ ਆਪਾਂ ਨੂੰ ਖੋਇਆ ਕਤਲੀ ਲਿਆਤੀ ਜੀ ਇਹਨਾਂ ਨੇ।
ਇੱਧਰ ਹੋ ਜਾ। ਖੋਇਆ ਕਤਲੀ ਅੱਜ ਕਤਲੀ
ਆ ਦੇਖ ਲਓ, ਦੇਖ ਲੈਂਦੇ ਪਹਿਲਾਂ
ਉਹ ਆ ਗਈ ਮੰਮੀ। ਖੋਲਣ ਵਾਲਾ ਮੈਂ ਖੋਲਦਾ।
ਚੇਪੀਆਂ ਲੱਗੀਆਂ।
ਉਹ ਕਪਤਾਨ ਕਿਉਂ ਸੁੱਕਦਾ?
ਰਾਜ ਖੋਲ ਕੇ ਦੇਈ। ਤੇ ਮੈਥੋਂ ਖੁੱਲਿਆ ਨਹੀਂ ਜੀ, ਉਹ ਕਹਿੰਦਾ ਮੈਨੂੰ ਖੋਲ ਕੇ ਛੇਤੀ ਖਵਾਓ, ਛੇਤੀ ਖਵਾਓ।
ਨੱਕ ਨੱਕ ਐ ਕਰਦਾ। ਲੈ ਮੈਂ ਖੋਲਾਂ, ਮੈਂ ਪਤਾ ਕਿੰਨਾ
ਤੇ ਆ ਮੇਰੀ ਭੈਣ ਨੇ ਮੈਨੂੰ ਲਿਆ ਕੇ ਦਿੱਤਾ ਜੀ ਕੰਬਲ ਬੈੱਡ ਦਾ, ਬਹੁਤ
ਆਹ ਚੇਪੀ ਲੱਗੀ।
ਪੰਜ ਕਿੱਲੋ ਦਾ ਕੰਬਲ ਆ।
ਸੋਹਣਾ ਪੰਜ ਕਿੱਲੋ ਦਾ ਕੰਬਲ ਆ, ਬਹੁਤ ਘੈਂਟ ਗੱਲਬਾਤ ਹੈਗੀ।
ਆ ਤਾਂ ਮੈਂ ਲਾਉਂਗਾ ਓਏ।
ਆਇਆ
ਤੇ ਇਹ ਮੇਰਾ ਹੈਗਾ, ਤੂੰ ਕਿਵੇਂ ਲੈ ਲੇਗਾ?
ਲੈ ਖੋਲ ਕੇ
ਖੋਲ ਖੋਲ, ਬਾਹਰ ਕੱਢ।
ਆ ਲੈ।
ਦੇਖੋ ਫਰੈਂਡ, ਇਹ ਹੁੰਦਾ ਭੈਣ ਭਰਾ ਦਾ ਪਿਆਰ। ਨਾਲੇ ਇੱਕ ਗੱਲ ਹੋਰ, ਜਿਹੜੇ ਕਹਿੰਦੇ ਸੀ ਵੀ ਵਾਹ
ਲਓ ਜੀ, ਆ ਲਓ ਜੀ।
ਖੋਇਆ ਕਤਲੀ ਜੀ, ਖੋਇਆ ਕਤਲੀ।
ਵੈਰੀ ਨਾਈਸ। ਗੁੱਲੂ ਹੱਥ ਧੋ ਤੇ ਮਾਤਾ ਮੂਹਰੇ ਰੱਖ ਕੇ ਪਹਿਲਾਂ।
ਹਾਂ ਇਹ ਆ ਲੈ ਭੈਣ ਸਾਡੇ।
ਤੇ ਇਹ ਹੁੰਦਾ ਜੀ ਭੈਣ ਭਰਾ ਦਾ ਪਿਆਰ, ਠੀਕ ਹੈ ਜੀ।
ਡਬਲ ਰੋਟੀ ਵਾਲਾ ਕੰਬਲ ਆ।
ਤੇ ਜਿਹੜੇ ਕਹਿੰਦੇ ਸੀ ਵੀ ਤੁਸੀਂ ਤਾਂ ਲੜ ਪਈਆਂ ਜੀ, ਇਹ ਉਹ ਲੜੇ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂ ਸੀਗਾ।
ਨਹੀਂ ਲੜੇ ਨਹੀਂ ਸੀ ਸਟੈਂਡ।
ਇਹ ਆਪਣੇ ਟਾਈਮ 'ਚ ਬੀਜੀ ਸੀ, ਅਸੀਂ ਆਪਣੇ ਟਾਈਮ 'ਚ ਬੀਜੀ ਸੀ, ਹਨਾ ਜੀ। ਤੇ ਬਾਕੀ ਅੱਡੋ ਅੱਡੀ ਸਾਰਿਆਂ ਦੇ ਦੀਵਾਲੀ ਵੇਲੇ ਦਾ ਕੰਮ ਸੀਗਾ, ਸਫਾਈਆਂ ਸੀ, ਲੈਣੇ ਦੇਣੇ।
ਮੁੜ ਕੇ ਵਰਿੰਦਾਵਨ ਜਾ ਵੜੇ ਸੀ, ਦਸ ਦਿਨ ਉੱਥੇ ਲਾਏ।
ਹਾਂਜੀ, ਤੇ ਕੋਈ ਅਸੀਂ ਲੜੇ ਨਹੀਂ, ਬੋਲੇ ਨਹੀਂ ਜੀ। ਸਾਡੀ ਸਾਡੀ ਕਾਹਦੀ ਲੜਾਈ, ਅਸੀਂ ਕਿਹੜਾ ਜ਼ਮੀਨ ਵੰਡਣੀ ਆ।
ਨਾ
ਤੇ ਆਹ ਗਰਮੀ ਲੱਗਣ ਲੱਗ ਗਈ, ਬਹੁਤ ਮੋਟਾ ਬਹੁਤ ਮੋਟਾ ਕੰਬਲ ਆ ਫਰੈਂਡ, ਬਹੁਤ ਜ਼ਿਆਦਾ ਮੋਟਾ।
ਕੰਬਲ ਦੇਖ ਕਰਨਾ ਕਿੱਡਾ ਸੋਹਣਾ। ਕਿੰਨੇ ਕੰਬਲਾਂ ਚੋਂ ਫਰੋਲ ਕੇ ਫਿਰ ਮੈਂ ਕਿਹਾ ਵੀ ਆਹ ਮੇਰੇ ਪਸੰਦ ਹੈ। ਡਬਲ ਹੈ, ਇਧਰੋਂ ਬਲੈਕ ਆ ਤੇ ਇਧਰੋਂ ਆ।
ਹਮ, ਹਾਂ, ਸਹੀ ਗੱਲ ਹੈ।
ਕਰਿਆ ਕੁੜੀ ਪਰ ਮੈਂ ਦੱਸਿਆ ਨਹੀਂ ਸੀਗਾ।
ਸਾਰਾ ਧਰਿਆ ਮਾਤਾ ਦੇ ਖਾਧਾ ਤਾਂ ਨਹੀਂ ਤੂੰ ਰੱਖਿਆ।
ਤੇ ਚੱਲ ਇਹ ਵੀ ਮਾਤਾ ਹੀ ਵਿਚਾਰੇ ਕੰਬਲ ਕੱਲੇ ਆਏ।
ਤੇ ਫਰੈਂਡ ਆਪਾਂ ਕਰਦੇ ਆ ਜੀ ਮੂੰਹ ਮਿੱਠਾ, ਸਵਾਦ ਬਹੁਤ ਆ। ਸਾਡਾ ਕਪਤਾਨ ਕਹਿੰਦਾ ਮੈਨੂੰ ਦਿਓ ਪਹਿਲਾਂ।
ਮਿਠਾਈ ਦਿਖਾਓ ਕੋਲੋਂ ਕਿੰਨੀ ਸੋਹਣੀ ਖੋਇਆ ਕਤਲੀ ਨਹੀਂ ਹੈ, ਕਾਜੂ ਕਤਲੀ ਨਹੀਂ ਬਈ। ਮੈਂ ਕਿਰਨਾਂ ਦਾ ਮੂੰਹ ਮਿੱਠਾ ਕਰਾਉਣੀ ਪਹਿਲਾਂ। ਚੱਕਾ ਦਿਖਾ,
ਬਹੁਤ ਸਵਾਦ ਆ ਫਰੈਂਡ।
ਮੇਰੀ ਖੋਏ ਦੀ ਮਿਠਾਈ ਹੈ ਜੀ।
ਚੱਕੋ ਬਈ, ਆ ਫੜ ਜੱਗਾ।
ਹੈਪੀ ਦੀਵਾਲੀ। ਆ ਵੀ ਫੜ।
ਤੇ ਹੈਪੀ ਦੀਵਾਲੀ ਜੀ। ਸਾਡਾ ਰਾਜਾ ਜੀ ਬੈਠੇ ਆ, ਰਾਜਾ ਰਹਿ ਗਿਆ।
ਸਾਡੀ
Happy Diwali friend, same to you.
ਹਾਂ, same to you.
ਤੇ
ਸਾਡੀ ਦੀਵਾਲੀ ਅੱਜ ਆ।
ਬਹੁਤ ਸਵਾਦ ਆ।
ਅਸੀਂ ਅੱਜ ਆਏ, ਸਾਡੀ ਅੱਜ ਹੀ ਹੈ ਜਦੋਂ ਹਨਾ ਆਏ, ਬਹੁਤ ਸੋਹਣਾ।
ਤੇ ਤੋਰੀ ਮੂੰਹਾਂ ਝਾਕੀ ਜਾਂਦਾ ਵੀ ਸਰ ਨੇ ਖਾ ਲੈ, ਡੱਬਾ ਭਰਿਆ ਪਿਆ ਤੇਰਾ ਹੀ ਹੈ।
ਅਭੀ ਤਾਂ ਮੈਨੂੰ ਕੱਟ ਦੇ।
ਮੇਰੇ ਵਾਸਤੇ ਲੈ ਕੇ ਆਈ ਹੈ ਮੇਰੀ ਭੈਣ।
ਇਹ ਮੈਂ ਲਾਉਂਗਾ ਐ ਕਰ।
ਆ ਦੇਖੋ ਜੀ, Kuki ਨੇ ਆ ਕੇ ਲੜਾਈ ਕਰਵਾਤੀ ਆ ਕੰਬਲ ਪਿੱਛੇ।
ਐਵੇਂ ਲਾਇਆ ਕਰ, ਮੈਂ ਤੇ ਮੇਰੀ ਗੁੱਲੂ ਨਾ
ਗੁੱਲੂ
ਵੀਰੇ ਮੇਰਾ
ਮਾਤਾ।
ਕਹਿੰਦਾ ਮੈਂ ਲਊਂਗਾ, ਕਿੰਨਾ ਕਹਿੰਦੀ ਮੈਂ
ਇਹ, ਮੇਰਾ ਇਹ,
ਮੇਰਾ
ਲਊਂਗੀ।
ਮੇਰਾ ਇਹ ਕੰਬਲ,
ਮੇਰਾ ਪਰੇ ਕਰ
ਆ ਪੰਗਾ ਪੈ ਗਿਆ,
ਲੜਤੇ ਵੀ
ਕੰਬਲ ਮੇਰਾ ਜੀ ਇਹ।
ਫਰੈਂਡ,
ਆ ਮਾਂ ਮੇਰੀ
ਪੰਗਾ ਪੈ ਗਿਆ।
ਮੇਰਾ ਕੰਬਲ ਆ।
ਧੱਕੇ ਨਾਲ ਮੈਂ ਤਾਂ ਖੋਈ ਜਾਂਦੀ ਆ।
ਇੱਕ ਦਿਨ ਤੂੰ ਲੈ ਲਿਆ ਕਰ, ਇੱਕ ਦਿਨ ਮੰਮੀ ਲੈ ਲਿਆ।
ਨਹੀਂ ਨਹੀਂ, ਇਹ ਮੇਰਾ ਹੈ।
ਨਾ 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 ਨਾ, ਮੇਰਾ ਕੰਬਲ ਹੈ ਮੇਰਾ।
ਟੇਸਟੀ ਆ, ਬਾਕੀ ਮੇਰੇ ਵੱਧ ਹੁੰਦੀ ਹੈਗੀ।
ਬਹੁਤ ਘੈਂਟ ਬਈ, ਬਹੁਤ ਘੈਂਟ।
ਤੇ ਕੰਬਲ ਵੀ ਪਸੰਦ ਆਇਆ ਤੇ ਸਾਡਾ ਏਦਾਂ ਹੀ ਪਿਆਰ ਬਣਿਆ ਰਹੇ ਤੇ ਅਸੀਂ ਕੋਈ ਲੜਾਈ ਨਹੀਂ ਕੀਤੀ, ਕੋਈ ਝਗੜਾ ਨਹੀਂ। ਵੈਸੇ ਹੁਣ ਵੀ ਨਹੀਂ ਪਤਾ, ਹੁਣ ਮਹੀਨੇ ਬਾਅਦ ਹੀ ਮਿਲੀ ਵੀਡੀਓ ਬਣਾਉਂਦੇ ਆ, ਟਾਈਮ ਦਾ ਨਹੀਂ ਪਤਾ ਹੁੰਦਾ ਹਨਾ।
ਹਾਂ,
ਤੇ ਬਾਕੀ ਠੰਡ ਆ ਗਈ ਹੁਣ ਤੇ ਘਰੇ ਵੀ ਕੰਮ ਧੰਦੇ ਸੌ ਕਰਨੇ ਹੁੰਦੇ ਆ। ਤੇ ਹੁਣ ਦਿਨ ਛੋਟੇ ਆ, ਅਸੀਂ ਨਿਕਲਿਆ ਕਰਾਂਗੇ, ਦਸ ਵਜੇ ਨਿਕਲਿਆ ਕਰਾਂਗੇ ਵੀਡੀਓ ਬਣਾਉਣ ਵਾਸਤੇ।
ਨਾਲੇ ਦਿਨ ਛੋਟੇ ਬਹੁਤ ਆ। ਹਾਂ,
ਪਹਿਲਾਂ ਇੱਕ ਦਿਨ ਡਿਸਾਈਡ ਕਰ ਲਾਂਗੇ। ਤੇ ਅਸੀਂ ਕਿਹੜਾ ਲੜ ਕੇ ਜ਼ਮੀਨ ਵੰਡਣੀ ਆ, ਹਨਾ?
ਨਾ ਓਏ ਕਰਤਾਰ, ਚੁੱਪ।
ਇਹਨਾਂ ਹੀ ਲੜ ਕੇ ਤਾਂ ਕੰਬਲ ਵੰਡਣਾ ਹੋਊਗਾ।
ਮੈਂ ਲੈਣਾ ਇਹ ਯਾਰ।
ਐਵੇਂ ਮੇਰਾ ਇਹ, ਮੇਰੀ ਗੱਲ ਸੁਣੋ ਫਰੈਂਡ, ਮੇਰੇ ਵਾਸਤੇ ਗਿਫਟ ਆਇਆ ਤਾਂ ਅਸੀਂ ਲੈ ਸਕਦੇ ਆ ਨਾ।
ਤੇ ਆਪਣੇ ਹਾਂ ਕਰ
ਜੇ ਤੋਰੀ ਦਾ ਨਾਂ ਲੈਤਾ ਹੁੰਦਾ ਪਹਿਲਾਂ ਵੀ, ਹਾਂ ਭਾਈ ਮੁੰਡੇ ਦਾ ਹੈਗਾ।
ਚੱਲ ਅਗਲੀ ਵਾਰ ਤੋਰੀ ਨੂੰ ਗਿਫਟ ਲਿਆ ਕੇ
ਐਵੇਂ।
ਅਗਲੇ ਵਾਰੀ ਗਿਫਟ ਤੋਰੀ ਦਾ ਆਊਗਾ, ਠੀਕ ਹੈ ਜੀ? ਜੇ ਵੀ ਕੋਈ ਆਇਆ, ਕੋਈ ਦਿਨ ਤਿਉਹਾਰ ਹੋਇਆ ਤਾਂ। ਤੇ ਚੱਲ ਹੁਣ ਮੰਮੀ ਦੇ ਕੋਈ ਨੀ, ਚੱਕ ਕੇ ਰੱਖ ਤੇਰੇ ਕੋਲ ਕੁੱਤੋਂ ਖੋਲੂਗੀ।
ਮਾਂ ਚੱਕ ਕੇ ਲਿਆਈ ਤੇ ਅੱਗੇ ਸੁੱਤੀ ਪਈ ਉਹਦੇ ਉੱਤੋਂ ਲਈ ਚੱਕ ਕੇ।
ਚੱਕ ਕੇ ਲੈ ਕੋਠੇ ਤੇ ਪੈ ਗਈ,
ਹਾਂ,
ਸਭ ਤੋਂ ਬੈਸਟ।
ਤੇ ਫਿਰ ਬਸ ਨਾ ਪੁੱਤ।
ਉਹ ਤਾਂ ਇੰਨੇ ਨਹੀਂ ਲਾਣੀ।
ਤੇ ਚਲੋ ਗਾਇਸ, ਆਪਾਂ ਹੁਣ ਜਾਵਾਂਗੇ ਘਰੇ ਤੇ ਵਧੀਆ ਮੇਲ ਜੋਲ ਹੋ ਗਿਆ।
ਨਾ ਪੈ
ਮਿੱਠੇ ਚੌਲ ਤਰੀ ਵਾਲੇ।
ਮਿੱਠੇ ਚੌਲ ਤਰੀ ਵਾਲੇ ਆਪਾਂ ਠੰਡ ਅੱਜ ਕੱਲ ਕੱਲ ਖਾਦੇ ਸੀਗੇ ਮੈਂ।
ਨਾ ਬੋਲੋ।
ਤੇ ਸੋ ਤੁਸੀਂ ਕਮੈਂਟਾਂ ਵਿੱਚ ਦੱਸਣਾ ਕਿ ਮੇਰਾ ਕੰਬਲ ਆ ਜਿਹੜਾ ਉਹ ਤੁਹਾਨੂੰ ਵਧੀਆ ਲੱਗਿਆ, ਮੇਰਾ ਗਿਫਟ ਕਿਵੇਂ ਲੱਗਿਆ, ਸੋ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ?
ਪਰੇ ਉੱਠ ਖੜ, ਪਰੇ ਉੱਠ ਖੜ, ਹੁਣ ਤੂੰ ਪਾ ਚੱਪਲਾਂ ਪੂਰੇ।
ਤੂੰ ਵੀ ਆਪਦੇ ਕੱਟ ਦੇ। ਕਹਿੰਦਾ ਆ ਗਿਆ ਮੇਲ ਨਾਲ, ਕਿ ਚਲੋ। ਆ ਵੇਖੋ, ਤੋਰੀ ਮਾਂ ਕਹਿੰਦਾ ਆ ਗਿਆ ਜੀ ਮੇਲ ਨਾਲ, ਕਹ ਚਲੋ ਚਲੋ। ਆ ਕਿਹੜੀ ਗੱਲ ਹੋਈ? ਆ ਜਾ ਕਹਿੰਦਾ ਤੁਸੀਂ।
ਕਿਰਨਾ ਮੂੰਹ ਪੂੰਝੀ ਜਾਂਦੀ ਆ, ਹੁਣ ਸਾਹਮਣੇ ਆਊਗੀ। ਆ ਦੇਖੋ ਸਾਰੇ ਜਣੇ।
ਚਲੋ ਜੀ ਚੱਲੀਏ।
ਚਲੋ ਜੀ,
ਆ ਇਹ ਕਰਨਾ ਆਹ।
ਆ ਵੇਖ ਮੇਲ ਨਾਲ।
ਨਾ ਕੁੜ ਗਏ ਹੁਣ ਤਾਂ ਬਾਹਰ ਚੱਕ ਠੀਕ ਹੋਇਆ।
ਇੱਧਰ ਇੱਧਰ ਇੱਧਰ।
ਚੱਲੀ ਜੀ ਕੁੱਤੀ ਭੈਣ, ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਰੁਕ ਜਾ, ਤਿਆਰ ਆ ਗਿਆ ਰਾਜਾ ਮਾਸਟਰ।
ਚੱਲੇ। ਨਹੀਂ ਰੁਕਣਾ। ਇਹ ਰਾਜਾ ਮਾਸਟਰ ਹੈ ਜੀ ਤੇ ਹੁਣ ਅਗਲੀ ਵੀਡੀਓ ਬਣਾਵਾਂਗੇ ਰਾਜੇ ਨਾਲ। ਬੜੀ ਕੱਟ ਅੱਗੇ ਆ ਜਾ ਬਈ ਓਏ।
ਉਹ ਕਾਲੇ ਕਿਹੜਾ ਬੰਦੇ ਨਹੀਂ ਹੁੰਦੇ?
ਆ ਜਾ ਆ
ਹਾਂ,
ਵੀਡੀਓ ਤਾਂ ਬਣਾਉਣਾ ਯਾਰ, ਪਾ ਦਿੰਦੇ।
ਜਾ। ਕਿਹੜੇ? ਹਾਂ, ਬਣਾਈ ਵੀ ਡਾਇਲੌਗ ਬੋਲੀ। ਕਾਲੇ ਕਿਹੜਾ ਕੱਟ ਕੇ
ਹਾਂ ਹਾਂ, ਉਹ ਬਣਾ।
ਹੱਥ ਤੂੰ ਨਾ ਠੀਕ ਹੈ ਨਾ ਬੋਲਣਾ ਬੋਲਣਾ।
ਲੈ, ਬੋਲਣਾ ਨਹੀਂ ਨਾ, ਗੱਲਾਂ ਵੀ ਨਹੀਂ ਕਰਨੀਆਂ, ਆਪਾਂ ਤਾਂ ਮਸਤੀ ਜੀ ਮਾਰਨੀ ਆ ਬਸ।
ਤੁਰੇ ਆਈਏ, ਗੱਲਾਂ ਕਰਦੇ ਆਈਏ।
ਮੂਰੇ ਮੂਰੇ ਜਾਣਾ ਹੁੰਦਾ, ਪਿੱਛੇ ਪਿੱਛੇ ਬਣਾਈ ਜਾਂਦੀ ਆ।
ਘੈਂਟ ਆ ਗਿਆ ਮੁਰਗੇ
ਠੀਕ ਹੈ।
ਉਸ ਬਾਅਦ ਫਿਰ ਪਾਣੀ ਤੇ ਮੌਸਮ ਤੋਂ ਬਾਅਦ।
ਪਾਤੀ ਪਾਤੀ।
ਚਲੋ ਜੀ, ਅਸੀਂ ਹੁਣ ਚੱਲੇ ਆਂਗੇ।
ਕਿਆ ਕਰਨਾ? ਚੰਗਾ ਫਿਰ,
ਚਲ ਆ ਜਾ ਕਪਤਾਨ।
ਠੀਕ ਆ Uncle.
ਚੰਗਾ ਪੁੱਤ।
Bye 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 bye. ਚਲੋ ਚੱਲ ਗਏ, ਆਪਣੇ ਘਰੇ ਜਾ ਰਹੇ ਹਾਂ ਤੇ ਕਿਰਨਾ ਪੂਰੀ ਹੋਈ ਖੁਸ਼। ਤੇ ਬਲੌਗ 'ਚ ਦੱਸਿਓ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਕਿ ਕੰਬਲ ਤੁਹਾਨੂੰ ਕਿੱਦਾਂ ਦਾ ਲੱਗਿਆ।